ਦੇਖ ਕਿਵੇਂ ਵੇਖਦੀ ਆ ਇਹ। ਤੂੰ ਗਾਂਹ ਜਾ ਗਾ, ਤੂੰ ਜੇ ਭੂਤ ਦਾ ਹੈ, ਤੈਨੂੰ ਤਾਂ ਕੋਈ ਚੱਕਰ। ਤੂੰ ਜਾ ਕੇ ਤੂੰ ਗਾਂਹ ਤੇ ਬੋਲ ਥੋੜ੍ਹਾ ਸਕਦੀ ਭੂਤ ਏਦਾਂ ਸਾਡੇ ਨਾਲ।
ਤੂੰ ਤਾਂ ਪਤਲੀ ਸੀ ਨਾ।
ਲੰਘ ਕੇ ਵਿਖਾ।
ਨਾ।
ਭੂਤ ਵੇਖੋ ਜੀ, ਤੂੰ ਕੀ ਬਣੀ ਹੋਈ ਐ? ਕੀ ਬਣੀ ਹੋਈ ਐ? ਦੱਸ ਦੇ, ਕੀ ਬਣੀ ਹੋਈ ਐ? ਕਿਹੜੀ ਬਣੀ ਆ? ਕੀ ਬਣੀ ਆ? ਉਹਦੇ ਵਾਂਗੂ ਵੇਖ ਕੇ ਵਿਖਾਈਂ ਗੁੱਸੇ ਨਾਲ। ਜੀ ਸਾਹਮਣੇ ਹਰਜੀਤ ਕੌਰ, ਪਾਲੇ ਦੀ ਕੁੜੀ ਦਾ ਵੀ ਅੱਜ ਦੀਦਾਰ ਹੋ ਚੁੱਕੇ ਨੇ। ਸਵੇਰੇ ਤੜਕੇ ਉੱਠ ਪਏ ਨੇ ਅੱਜ। ਅੱਜ ਜਲਦੀ, ਅੱਜ ਮਾਲ ਮੂਲ ਮਾੜਾ ਮਿਲਿਆ ਆ। ਸੋ ਮੂੰਹ ਤੋਂ ਰੌਣਕਾਂ ਉੱਡੀਆਂ ਹੋਈਆਂ ਨੇ। ਸੋ ਕਿਰਪਾ ਕਰਕੇ।
ਦਾ ਮਤਲਬ ਕੀ ਹੈ ਤੇਰਾ? ਚਾਹ ਚੂ ਪੀ ਕੇ ਬੈਠੀ ਅਗਲੀ
ਆ ਕੇ। ਅੱਗੇ ਤਾਂ ਮੈਨੂੰ ਇਹ ਹੀ ਠਾ ਕੇ ਜਾਂਦਾ ਵਾ।
ਡੋਲ ਦੇ ਕਾਫੀ, ਡੋਲ ਕੇ ਹੀ ਸਾਹ ਲੈਣਾ।
ਡੋਲਦੀ ਯਾਰ, ਡੋਲ ਗਈ ਇਹਦੀ ਕਾਫੀ।
ਦੇਖੀ, ਦੇਖੀ ਕਿੱਦਾਂ ਇਹ ਗੁਰਦੀਪ।
ਲੈਪਟਾਪ ਦੇ ਵਿੱਚ ਹੀ ਵੜ ਜਾਣਾ ਇਹਨੇ।
ਤੌਬਾ ਤੌਬਾ, ਇੰਨਾ ਜ਼ਿਆਦਾ।
ਕੱਢਣੀ ਪੈਣੀ ਇਹ।
ਤੜਕੇ ਲੈਪਟਾਪ ਚਲਾ ਕੇ ਬਹਿੰਦੀ, ਕਦੇ ਕਿਤੇ ਇੱਧਰੋਂ ਰੁਪਈਆ ਉੱਧਰ ਜਾ ਨਾ ਵੜੇ। ਸਾਰੇ ਤੈਨੂੰ ਕਿਤੇ ਦੇ ਦੇਣੇ ਰੱਬ ਨੇ, ਸਾਡੇ ਜੋਗੇ ਵੀ ਲਿਖੇ ਆ।
ਐਵੇਂ ਲਿਖੇ ਆ। ਮਾਰ ਨੇ ਤੁਹਾਡੇ ਵਾਲੇ ਵੀ ਲੈ ਜਾਣੇ।
ਤਹਿਆਂ ਹੈਗੀਆਂ ਸੀ ਓਨੀਆਂ ਓਨੀਆਂ।
ਵੇਖ ਕਿਵੇਂ ਇੱਕ ਐਂ। ਹੋਰ ਮੈਨੂੰ ਬਹੁਤਾ ਤਾਂ ਪਤਾ ਨਹੀਂ, ਮੈਨੂੰ ਲੱਗਦਾ ਇਹਨਾਂ ਦੋਵਾਂ ਮਾਵਾਂ ਧੀਆਂ ਨੇ ਆਪਸ ਵਿੱਚ ਲੜ ਲੜ ਮਰ ਜਾਣਾ ਆ।
ਤੂੰ ਬਚ ਕੇ ਰਹਿ।
ਸੂਟ ਪਿੱਛੇ ਲੜ ਪੈਣ ਲੱਗੀਆਂ, ਗਲਤ ਕੱਟਿਆ ਗਿਆ ਸੀ ਤੇ।
ਨਹੀਂ, ਅਸੀਂ ਗਲਤ ਕੱਟਿਆ ਗਾ, ਪੂਰਾ ਮਿਣ ਕੇ ਕੱਟਿਆ ਕੱਪੜਾ, ਵੇਖ ਅਸੀਂ ਨਵਾਂ ਡਿਜ਼ਾਈਨ।
ਆ ਤਿੰਨ ਸੂਟ ਅੱਡੋ ਅੱਡੀ ਕੱਟੇ ਪਏ ਆ।
ਵਾਹ।
ਆ ਓਏ।
ਤੂੰ ਕਹੇ ਤਾਂ ਨਹੀਂ ਲੜਦੀਆਂ, ਤੂੰ ਵੇਖ ਲਾ। ਮੰਮੀ ਨੂੰ ਪੁੱਛ ਰਾਤ ਕਿੱਥੋਂ ਖੇਹ ਖਾ ਕੇ ਆਈ। ਮੈਂ ਮੰਮੀ ਕਾਹਦੀ ਵਿਆਹੀ ਗਈ ਆ, ਇਹ ਕਾਹਦੇ ਦੋਵੇਂ ਭਰਾ ਅਵਾਰਾ ਹੋਏ ਆ।
ਕਿੰਨੇ ਵਜੇ ਘਰੇ ਸੀ? ਸਹੁੰ ਖਾ ਕੇ ਦੱਸ ਦੇ ਮੈਂ।
9 ਵਜੇ।
ਤੂੰ ਸਹੁੰ ਖਾ, 9 ਹੀ ਵਜੇ।
ਤੇ 9 ਹੀ ਵਜੇ ਸੀ।
8 ਵਜੇ।
8:30 ਵਜੇ ਦਾ ਮੈਂ ਆਪਦੇ ਘਰ ਵਾਲੇ ਨਾਲ ਗੱਲ ਕਰਕੇ ਫੋਨ ਕੱਟਿਆ, ਤੁਸੀਂ 9 ਵਜੇ ਕਿਵੇਂ ਆ ਗਏ ਸੀ? ਮੈਂ 10:30 ਵਜੇ ਤੱਕ ਫੋਨ ਵੇਹਨੀ ਰਹੀ ਆ।
9 ਵਜੇ ਆਇਆ ਹੋਇਆ ਸੀ ਮੈਂ।
ਤੇਰੇ ਚ ਸਵੇਰੇ ਸਵੇਰੇ ਕੰਚਨਾ ਕੀ ਕੰਚਨਾ?
ਹੁਣ ਕਿੱਥੇ ਗਈ ਉਹ?
ਖੇਡਦੇ ਸੀ ਉਸ ਤਾਂ।
ਖੇਡਦੇ ਹੀ ਇੱਥੇ।
ਤੇਰੇ ਅੱਗੇ।
ਹੁਣ ਵੀ ਆਜੂ ਮੇਰੇ ਚ ਕੰਚਨਾ। ਪਰੇ ਹੋਏ ਦੋਵੇਂ ਭਰਾ।
ਕਹਿ, ਕਹਿ, ਬੋਲ, ਬੋਲ, ਬੋਲ। ਵੱਡੀ ਨਾ ਆ ਗਈ, ਆ ਗਈ, ਆ ਗਈ। ਕੰਚਨਾ ਤੂੰ ਰੋ ਕੇ ਵੀ ਬਾਹਰ।
ਉਹ ਕੰਚਨਾ ਨਹੀਂ ਨੱਪੇ ਗਏ। ਉਹ ਲੈ ਕੰਚਨਾ ਹੋਣਾਂ ਉੱਥੋਂ ਸਰਾਣਾ ਵੀ ਸੁੱਟ ਗਏ। ਉਹ ਕੰਚਨਾ ਹੋਣਾਂ ਦਾ ਸਰਾਣਾ, ਉਹ ਲੈ। ਉਹ ਪਿਆ ਈ ਸਰਾਣਾ ਕੰਚਨਾ ਹੋਣਾਂ ਦਾ।
ਦੱਸ ਹੁਣ। ਕਿਆ ਮਾਮਾ ਜੀ ਸੌਰੀ।
ਐ ਤੇ ਨਹੀਂ, ਸੌਰੀ ਤੇ ਨਹੀਂ ਕਹਿੰਦੀ। ਸੌਰੀ ਕਹਿਣ ਵਾਲੇ ਦਿਨ ਤੇ ਨਹੀਂ ਜੰਮੀ। ਉਹ ਵੇ। ਕਿਉਂ? ਉਹ ਚੱਕ।
ਉਦੋਂ ਕਹਿੰਦਾ ਬੜੀ ਵਾਰੀ ਸਮਝਾਇਆ ਸੀ, ਬੜੀ ਵਾਰੀ ਸਮਝਾਇਆ ਸੀ, ਠੀਕ ਹੈ ਨਾ? ਇਹ ਤਾਂ ਰੱਖੀ ਹੁੰਦੀ ਸਾਡੇ ਨਾਨੇ ਨੇ ਐ ਤਕਲੇ ਵਾਂਗੂ ਛਾਂਟ ਕੇ, ਉੱਥੇ ਹੁੰਦੀ ਸਲਿਮ ਟ੍ਰਿਮ, ਨਾਨਾ ਰੱਖਦਾ ਇਹਦੀ ਛਾਂਟੀ ਕਰਾ ਕੇ। ਤੇ ਹੁਣ ਵੇ ਐਡੀ ਹੋ ਗਈ ਆ ਤੇ ਹੁਣ ਤਾਂ ਨਹੀਂ ਚੜ੍ਹਨੇ ਜਾਣ ਡਿਆ। ਫੜੋ ਬਾਂਹ ਦੀ, ਫੜੋ, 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 ਇਹਨੂੰ ਲੈ ਕੇ ਚੱਲੋ। ਫੜੋ, ਫੜੋ, ਪਿੱਛੋਂ ਸਪੋਰਟ ਰੱਖੋ ਪਿੱਛੋਂ, ਬੀਬੀ ਡਿੱਗ ਨਾ ਪਵੇ ਪਿੱਛੋਂ। ਪੌੜੀਆਂ ਉੱਚੀਆਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। जोर से बोलो जय माता की, जोर से बोलो जय माता की। ਮੰਮੀ ਹੋ ਗਈ, ਚੜ੍ਹ ਗਏ। ਮੰਮੀ ਹੋਣੀ ਚੜ੍ਹ ਗਏ। ਮੰਮੀ ਚੜ੍ਹ ਗਏ। ਚੜ੍ਹਾਈਆਂ ਕਿੱਧਰ ਦਾ ਮਤਲਬ ਹੋਇਆ ਇਹ ਤੇਰਾ? ਲੱਥੇ ਤੇ ਨਹੀਂ ਖਾਊ ਤੂੰ, ਬਦਤਮੀਜ਼ੀ ਕਰਦਾ। ਆਹ ਆਓ ਇਹ ਆਂਦੀ ਮੰਮੀ ਕਹਿੰਦੇ, ਆਓ ਕਹਿੰਦੇ ਲੈ ਵੀ ਆ। ਆ ਜੈ ਮਾਤਾ ਦੀ, ਜੈ ਮਾਤਾ ਦੀ, ਮਾਤਾ ਦੀ ਜੈ।
ਕਰਾਈ ਜਾਣਾ ਬਾਅਦ ਚ ਹੋਰ ਕੋਈ ਕੰਮ ਨਹੀਂ ਹੈਗਾ ਵੀ ਘਰੇ ਆਣ ਕੇ ਕੋਈ ਕੰਮ ਨਹੀਂ ਕਰਨਾ।
ਕੀ ਹੋ ਗਿਆ ਹੁਣ?
ਗੁਰਦੀਪ ਨੂੰ ਤਾਂ ਗੁੱਸਾ ਚੜ੍ਹਾਤਾ ਸਾਰੇ ਦਾ ਸਾਰਾ, ਗੁਰਦੀਪ ਨੂੰ ਗੁੱਸਾ ਚੜ੍ਹਾਤਾ।
ਕੋਈ ਨਹੀਂ, ਉਦੋਂ ਮੈਂ ਸਵੇਰੇ ਉਦੋਂ ਪੁੱਛਿਆ ਸੀ।
ਹਾਂ, ਗੁਰਦੀਪ ਆ, ਗੁਰਦੀਪ, ਗੁਰਦੀਪ ਆ, ਉਹਨੂੰ ਵੀ ਗੁੱਸਾ ਚੜ੍ਹਾਤਾ ਸਾਰੇ ਦਾ ਸਾਰਾ। ਹੋਰ ਚਲੋ ਚੱਲ ਗਏ ਆ, ਉੱਠ ਕੇ ਚੱਲ ਗਏ ਆਪਦਾ।
ਚੜੋ ਕੋਠੇ ਤੇ ਛੇਤੀ ਹੁਣ।
ਭੈਣ ਜੀ ਚੱਲੇ ਜੇ?
ਪਾਣੀ ਵਾਲੀਆਂ ਬੋਤਲਾਂ ਰੱਖੀ।
ਚੱਲੇ ਜੇ ਭੈਣ ਜੀ?
ਆਹੋ।
ਕਿੱਥੇ ਚੱਲੇ ਜੇ?
ਅੱਜ ਮੈਂ ਬਹੁਤ ਦੂਰ ਚੱਲੀ ਹਾਂ।
ਤੇ ਸ਼ਾਮ ਤੱਕ ਪਹਿਲਾਂ ਆ ਜਾਓਗੇ?
ਆ ਜਾਂਗੀ, ਸੈਰ ਸਪਾਟਾ ਕਰਕੇ ਆ ਜਾਂਗੀ। ਜੇ ਤੁਸੀਂ ਰਾਤ ਨੂੰ ਆ ਸਕਦੇ ਆ ਨਾ, ਮੈਂ ਵੀ ਅੱਜ ਰਾਤ ਨੂੰ ਆ ਸਕਦੀ।
ਆ ਜਾਓ ਜੀ, ਆ ਜਾਓ। ਘੁੰਮ ਫਿਰ ਕੇ ਆਉਂਗੇ ਤੁਸੀਂ?
ਹਾਂ, ਮੈਂ ਚੱਲੀ ਆ ਘੁੰਮਣ।
ਤੇ ਆਪਦੀਆਂ ਕੀ ਤੇ ਚੱਲੀ, ਚੱਲੀ ਫਿਰ?
ਚੱਲੀ ਆ।
ਕੁੜੀ ਕਿੱਥੇ ਤੇਰੀਆਂ ਦੋਵੇਂ?
ਕੁੜੀਆਂ ਵੀ ਮੇਰੀਆਂ ਉਹ ਤੁਰੀਆਂ ਆਉਂਦੀਆਂ, ਉਹ ਕੋਠੇ ਤੇ, ਜੇ ਉੱਤਰ ਆਉਣਗੀਆਂ ਤਾਂ ਫਿਰ ਤਾਂ ਆ ਜਾਣਗੀਆਂ। ਤੇ ਜੇ ਆਹ ਵੇਖ ਹੁਣ, ਆਹ ਕੀ ਕੁਛ, ਆਹ ਕੀ ਕੁਛ।
ਪਾਣੀ ਦੀਆਂ ਬੋਤਲਾਂ, ਹੋਰ ਕੀ ਐ?
ਸਕਾਰਪੀਓ ਚ ਹੀ ਆ ਨਾ ਸਾਰਾ ਕੁਝ। ਨਹੀਂ, ਆਹ ਗੰਦ ਤੁਹਾਡੇ ਭਾਪੇ ਨੇ ਕੱਢਣਾ ਹੁੰਦਾ ਵਾ?
ਮੇਰੇ ਡੈਡੀ ਤੇ ਕਰਨਾ ਜਾਂ ਤੇਰਾ ਵੀ ਘਰ ਵਾਲਾ ਵਾ।
ਮੇਰੇ ਘਰ ਵਾਲਾ ਤਾਂ ਗਿਆ ਵਾ ਸਿਵਿਆਂ 'ਚ, ਆਹ ਤੁਹਾਡੇ ਭਾਪੇ ਨੇ ਕੱਢਣਾ?
ਕਿੱਦਾਂ ਸੱਟਦੀ ਆ।
ਮੰਮੀ ਆ ਗਿਆ, ਆ ਗਿਆ ਉਹ ਵੀ।
ਕਿਵੇਂ ਮੰਮੀ?
ਆਹ ਕੀ ਆ? ਆਹ ਸਬੂਤ ਕਿਹਦਾ ਵਾ?
ਕਿਸੇ ਦਾ ਨਹੀਂ ਹੈਗਾ।
ਆਹ ਸਾਡਾ ਤਾਂ ਐਡਾ ਜੂੜਾ ਕਿਸੇ ਦਾ ਹੈ ਹੀ ਨਹੀਂ, ਅਸੀਂ ਤੇ ਜੰਮ ਸਿਰ ਜਾਲੀ ਨਹੀਂ ਪਾਈ ਜੂੜੇ ਦੇ ਉੱਤੇ।
ਫਿਰ ਗੱਗੂ ਹੋਣਾਂ ਨੂੰ ਪੁੱਛ।
ਹਾਂ, ਹਰਜੀਤੀ ਆ ਅਗਲੀ। ਕਿਉਂ? ਲੈ ਮੰਮੀ, ਲੈ, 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 ਲੱਛਣ ਵੇਖ ਲੈ ਤੇ ਲੈ। ਲੱਛਣ ਵੇਖ, ਲੱਛਣ। ਲੱਛਣ ਵੇਖ ਕਿੰਨੀ ਸਾਰੀ ਦੁਨੀਆ। ਲੈ ਮੰਮੀ ਹੱਸ ਪਾ, ਤੂੰ ਕੁਛ ਖਾਧਾ ਪੀਤਾ ਵਾ? ਗੋਲੀ ਖਾ ਚੱਲੀ ਫੀਮ ਵਾਲੀ?
ਤੂੰ ਲਿਆ ਕੇ ਦਿੱਤੀ ਸੀ?
ਉਹ ਮੁੰਡਾ ਖਿੱਚ ਕੇ ਪੈਗ ਕਹਿੰਦੇ
ਜਾਂਦਾ ਈ ਓਏ।
ਝੋਟੇ ਆ, ਝੋਟੇ।
ਆਵੇ ਮੋਟੇ ਦੀ ਪਲੇਟ ਫੁੱਲ ਹੋ ਗਈ, ਬਾਹਰ ਹੀ ਰਖਾਈ ਜਾਂਦਾ ਭਰਾਵਾ, ਬਾਹਰ ਹੀ ਰਖਾਈ ਜਾਂਦਾ ਪਿਆਜ਼ ਪਿਊਜ਼ ਬਾਈ।
ਕਹਿੰਦਾ ਕਿੱਥੇ ਰੱਖਾਂ? ਮੈਂ ਕਿਹਾ ਇੱਥੇ ਸਾਈਡ ਤੇ ਰੱਖ ਦੇ।
ਉਹਨੇ ਸਾਈਡ ਤੇ ਰੱਖ ਦੇ, ਪਲੇਟ ਚ ਸਾਈਡ ਤੇ
भाई, भाई, क्या खाया, क्या खाया है आपका?
ਪਲੇਟ ਕੀ ਕਹਿ ਦਿਆ?
भाई यार, क्या खाया है? आपका नाम क्या है?
ਉਹ ਮੋਟੇ ਨੇ ਹੱਥ ਗਲਤ ਕੀਤਾ। ਓਏ, ਪਲੇਟ 'ਚ ਜਗ੍ਹਾ ਹੁੰਦੀ ਤੇ ਰੱਖਦਾ ਸਾਈਡ ਤੇ, ਕਿਆ ਤੇ ਸਾਈਡ ਤੇ ਹੀ ਰੱਖਦਾ।
ਤੇ ਮੇਰਾ ਕੀ ਕਸੂਰ ਸੀਗਾ? ਹੈਂ? ਕੋਈ ਕਸੂਰ ਮੇਰਾ ਬਾਈ?
ਗਰੀਬ ਦਾ ਕੋਈ ਕਸੂਰ ਆ ਕੋਈ ਦੱਸੋ?
ਯਾਰ ਮੇਰਾ ਕੋਈ ਕਸੂਰ ਸੀਗਾ ਦੱਸ ਯਾਰ। ਹੈਲੋ, ਮੇਰਾ ਕੀ ਜੈਜੀ
ਦੱਸ ਯਾਰ, ਕੋਈ ਕਸੂਰ ਆ ਯਾਰ? ਦੱਸ ਕੋਈ ਕਸੂਰ ਆ? ਹੈਪੀ ਬਰਥਡੇ ਅੱਜ ਤਾਂ ਯਾਰ।
ਇਹੋ ਜਿਹਾ ਕੰਮ ਨਹੀਂ ਕਦੀ ਕਦੀ।
ਓਏ ਫੜੋ ਇਹਨੂੰ, ਲਿਆ ਇਕੱਠਾ ਕਰਕੇ ਲਿਆਓ। ਨਹੀਂ ਨਹੀਂ, ਇਕੱਠਾ ਕਰ। ਹਾਂ, ਕੌਣ ਰਹਿ ਗਿਆ ਵਾ? ਛੱਡਿਓ ਨਾ, ਛੱਡਿਓ ਨਾ। ਨਹੀਂ ਬਈ, ਗੰਦ ਥੋੜਾ ਹੀ ਆ ਬਈ। ਨਹੀਂ ਨਹੀਂ, ਸੌਰੀ ਬਈ, ਥੋੜਾ ਹੀ ਆ ਗੰਦ, ਕੋਈ ਨਾ, ਥੋੜਾ ਹੀ ਆ ਭਰਾ ਮੇਰਾ। ਓਏ ਝਾੜੂ ਪੋਚੇ ਲਿਆਓ ਸਾਰੇ, ਜੜਦਨ ਕੀਰਾ ਝਾੜੂ ਪੋਚੇ ਲਿਆਓ, ਸਫਾਈ ਕਰੋ ਯਾਰ, ਆਹ ਕੰਮ ਨਾ ਕਰੋ ਯਾਰ। ਹੈਪੀ ਬਰਥਡੇ ਜੱਟਾ। ਨਵੀਂ ਲਿਆਂਦੀ ਗੈਂਡ ਦੀ, ਕਹਿੰਦਾ ਮੇਰੇ ਨਾਲ ਲਾਏ, ਨਵੀਂ ਲਿਆਂਦੀ ਗੈਂਡ ਦੀ। ਆਹੋ, ਗੈਂਡ ਉੱਪਰੋਂ ਡਿੱਗਿਆ ਭਾਵੇਂ ਤੂੰ ਬਸ ਸੱਚ ਪਾਈ ਹੁੰਦੀ ਭਾਵੇਂ। ਓਏ ਉਹ ਤੇਰੀਆਂ ਐਨਕਾਂ ਕਿੱਥੇ ਆ? ਓਏ
ਪਤਾ ਨਹੀਂ ਕਿੱਧਰ ਗਿਆ, ਕੇਕ ਕੂਕ ਚ ਰਹਿ ਗਿਆ।
ਓਏ ਐਨਕਾਂ ਲੱਭ। ਉਹ ਪਹਿਲਾਂ 100-100 ਰੁਪਿਆ ਪਾ ਕੇ ਐਨਕਾਂ ਲਿਆਓ ਨਵੀਆਂ। ਓਏ 100-100 ਰੁਪਿਆ ਪਾ ਕੇ ਐਨਕਾਂ ਲਿਆਓ ਸਾਲ।
ਓਏ ਘਰੇ ਲਾਇਓ ਘਰੇ।
ਉਹ ਗੱਡੀ ਕਿਵੇਂ ਲੈ ਕੇ ਜਾਏਗਾ?
ਉਹ ਮੇਰੇ ਸਿਰ 'ਚ ਕੀ ਪਾਇਆ?
ਮੋਮਬੱਤੀ ਵਾਲਾ ਓਏ ਅੱਗ ਨਾ ਲਾ ਦਿਓ ਸਿਰ ਨੂੰ ਓਏ, ਉਹਨਾਂ ਬਿੱਲ ਨਹੀਂ ਮੰਨਣਾ ਜਿਹਨੇ ਸਫਾਈ ਦੇ ਪੈਸੇ ਦੇਣੇ ਪੈ ਜਾਣੇ।
Happy birthday.
Sanovar ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਪਰ ਸਨੋਵਰ ਦਾ ਕੋਈ ਕਸੂਰ? ਕਿਵੇਂ ਕੱਢਦੇ ਦੰਦੀਆਂ ਹੁਣ। ਜਿੰਨੇ ਟੋਲ ਪਲਾਜ਼ੇ ਬਜਾਤੇ ਆ ਤੇ ਪੈਸੇ ਦੇ ਦੀ ਮਾਮਾ, ਜਾਣ ਲੱਗਾ ਸ਼ਗਨ। ਉਹ ਜਿੰਨੇ ਟੋਲ ਪਲਾਜ਼ੇ ਬਚੇ ਆ, ਸਾਰਾ ਸ਼ਗਨ ਮੈਨੂੰ ਮੇਰਾ ਚਾਹੀਦਾ ਵਾ। ਲੈ 100 ਸੂ ਕੋਈ ਨਹੀਂ ਬਣਦਾਗਾ। ਹੁਣ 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 ਲੀੜਾਂ ਚਿੰਬੜਨਾ ਬੈਲਾ ਚੁੰਬੜ ਜਾ, ਫੜ ਲਾ, ਫੜ ਲਾ, ਫੜ ਲਾ, ਚਿੰਬੜ ਜਾ। ਉਧਰ ਬੀਬੀ, ਉਧਰ ਬਾਲਾ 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 ਨਹੀਂ ਬੈਲਾ। ਚੱਲ ਉੱਤੇ ਚੱਲ ਹੁਣ। Okay bye, tata, okay bye.
ਕੀ ਹੋ ਗਿਆ ਭਾਜੀ? ਕੀ ਹੋ ਗਿਆ? ਗੁੱਸੇ 'ਚ ਹੋਏ ਫਿਰਦੇ ਭਾਜੀ ਤੁਸੀਂ।
1.5 ਘੰਟਾ ਪਹਿਲਾਂ ਬਣਾ ਕੇ ਚਲ ਗਏ ਆ।
ਇਹ ਭਾਜੀ ਗਰਮੀ ਨਾਲ ਆਕੜ ਗਿਆ ਭਾਜੀ। ਇਹ ਭਾਜੀ ਗੋਲੂ ਵੀਰ ਜੀ ਕੀ ਕੀਤਾ ਜੀ?
ਨਾ ਆ ਇਹ ਮੈਨੂੰ ਦੱਸੋ ਯਾਰ, ਮੁੜ ਕੇ ਕਹੋਗੇ ਮੈਂ ਹੀ ਬੋਲਦਾ।
ਤੇਜ਼ ਹੋਰ ਪਾ ਦਈਏ।
ਕਿ ਯਾਰ ਮੇਰੇ ਇੰਨਾ ਦੱਸ ਇਹਦੀ ਉਹ ਤਾਕਤ ਰਹਿ ਗਈ ਮਿਸਤਰੀ ਸਾਹਿਬ ਜਿਹੜੀ
ਹੈ?
ਤੇ ਘਾਟਾ ਕਿਹਨੂੰ ਪਿਆ ਇਹ ਗੱਲ?
ਤਾਕਤ ਨਹੀਂ ਰਹਿੰਦੀ, ਮੰਨਦੇ ਗੱਲ। ਤੇ ਠੇਕੇਦਾਰ ਸਾਹਿਬ ਤੁਹਾਡੇ ਹੁੰਦੇ ਆ, ਇਹ ਗਲਤੀ ਕਿਵੇਂ ਹੋ ਗਈ?
ਮੈਂ ਵੀ ਹੈ ਨਹੀਂ ਬੜੀਆਂ ਕਰਦੇ।
ਯਾਰ ਗਲਤ ਆ ਯਾਰ, ਆ ਬੋਰੀ ਡੇਢ ਦਾ ਨੁਕਸਾਨ ਹੀ ਆ। ਐ ਨਾ ਕਰੋ, ਸੀਮੈਂਟ ਬਹੁਤ ਮਹਿੰਗਾ ਵੈਸੇ। ਸਰਕਾਰ ਨੇ ਚੱਲ ਟੈਕਸੀ ਘਟਾਇਆ ਭਰਾਵਾ, ਇੰਨਾ ਵੀ ਨਹੀਂ ਘਟਾਇਆ ਕਿ ਆਪਾਂ ਰੋਲੀ ਜਾਈਏ। ਹੈਂ, ਧੱਕਾ ਨਾ ਕਰੋ ਯਾਰ।
ਐ ਮਾਰੀ ਮਾਰੀ ਇੱਕ ਟੱਪਾ ਮਾਰੀ। ਓਏ ਐ ਨਹੀਂ ਯਾਰ।
ਠੀਕ ਆ ਜਾਣਾ ਗੱਗੂ, ਕੋਈ ਨਹੀਂ, ਕੰਮ ਚੱਲੇ।
ਆ ਰੇਤਾ ਤੁਸੀਂ ਛਾਣ ਕੇ ਲਾਉਣੇ, ਰੇਤਾ ਤੁਹਾਡੀ ਉਹਦੀ ਅੱਡੇ ਅੱਡੇ ਟੋਟਿਆਂ 'ਚ ਹੀ ਪਈ ਆ। ਹਾਏ ਤੁਸੀਂ ਛਾਣ ਕੇ ਲਾਉਣੇ ਆ। ਘੋਲਦੇ ਘੋਲਦੇ ਨਹੀਂ ਚੱਜ ਤਰ੍ਹਾਂ।